ਆਪਣੇ ਜੀ 31 ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਬੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀ ਰਾਮ ਪਿੰਡ ਬੈਸਲਕਲਾਂ ਦਾ ਰਹਿਣ ਵਾਲਾ ਜੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਲੱਖ ਰੁਪਈਆ ਜਮ੍ਹਾਂ ਉੱਥੇ ਪਿਆ ਸੀ ਅੰਦਰ ਅਲਮਾਰੀ 'ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ ਪਤਾ ਲੱਗ ਗਿਆ ਸੀ ਵੀ ਇੱਕ ਜੱਸ ਸੰਦੀਪ ਕੌਰ ਆ ਡਾਕਟਰ ਭਜਨ ਸਿੰਘ ਤੇ ਇਹਦਾ ਹੀ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੇਰਾਮ ਜਿਹੜਾ ਮਛੀਵਾੜਾ ਸਾਹਿਬ ਨੂੰ ਆਇਆ ਸੀ ਉਹਦੀ ਗੈਹਰੀ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਐਫਆਰ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਜੀ ਜਿਹਨੂੰ ਗ੍ਰਿਫਤਾਰ ਕੀਤਾ ਜੀ ਫਿਰ ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹ ਪੈਸੀਜ ਹੈ ਘਬਰ ਹੋ ਗਈ ਜਿਹੜੇ ਚੋਰੀ ਕੀਤੀ ਸੀ ਇਹਨਾਂ ਦੀ ਜੀ ਅਜੇ ਪੁੱਛ ਗਏ ਸੀ ਤੇ ਦੱਸਿਆ ਜੀ ਇਹਨਾਂ ਨੇ ਆਪੇ ਖਾਤੇ ਜਮ੍ਹਾਂ ਕਰਾ ਲਏ ਅੱਗੇ ਫਰਦਰ ਅਸੀਂ ਬੈਂਕਰਾਂਹੀਂ ਕਬੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲੱਕੇ ਜਾਂ ਕੋਈ ਖੁਲਾਸਾ ਹੋ ਜਾਏ ਜਦੋਂ ਤੱਕ ਕੋਈ ਕੀਤੀ ਹੋਰ ਦਾ ਸੁਣਾਉਂ ਉਹ ਵੀ ਪੁੱਛ ਗਏ ਸੀ ਤੇ ਹੁਣ ਜਾ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿਛ ਕਰਕੇ ਅਗਲੀ ਤਫਤੀਸ਼ ਅਮਲ ਚੱਲੇਗਾ ਕੋਈ ਹੋਰ ਮਾਮਲਾ ਇਹਨਾਂ ਤੇ ਦਰਜ ਹੋਵੇ ਉਹ ਤਫਤੀਸ਼ ਤਾਂ ਨਹੀਂ ਦੇਖਿਆ ਜਾਊਗਾ ਬਿਜ ਕੀ ਪੁੱਛ ਗਿਥੇ ਅੱਗੇ ਕੀ ਦੱਸ ਰਹੇ ਨੇ